Sawa, sawa, sawa.
Iko sawa.
Inapima tu.
Sawa, sawa. More.
Sawa.
No sawa, more.
No sawa.
ਅੱਜ ਤਰੀਕ 1 ਜਨਵਰੀ ਤੇ ਸਾਲ 2025, ਨਵੇਂ ਵਰ੍ਹੇ ਦੀ ਸ਼ੁਰੂਆਤ kisumu ਦੇ ਗੁਰਦੁਆਰਾ ਸਾਹਿਬ ਤੋਂ। ਸਤਿ ਸ੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਨਵੇਂ ਸਾਲ ਦੀਆਂ ਮੁਬਾਰਕਾਂ ਜੀ ਤੁਹਾਨੂੰ ਵੀ ਬਹੁਤ ਬਹੁਤ।
ਤੁਹਾਨੂੰ ਜੀ, ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ।
ਚੜ੍ਹਦੀ।
ਬਹੁਤ ਬਹੁਤ ਵਧਾਈਆਂ ਜੀ। ਇਹ ਨਵਾਂ ਸਾਲ ਸਾਰਿਆਂ ਦਾ ਸੁੱਖਾਂ ਭਰਿਆ ਬਤੀਤ ਹੋਵੇ।
ਬਿਲਕੁਲ।
ਖੁਸ਼ੀਆਂ ਲਿਆਵੇ।
ਬਿਲਕੁਲ।
ਖਿੜੇ ਖਿੜੇ ਰਹਿਣ ਜੀ ਸਾਰੇ।
ਬਸ ਸਾਰਿਆਂ ਦੇ ਖੇੜਿਆਂ ਦਾ ਭਾਅ ਬਾਬਾ ਜੀ ਆਪਾਂ ਨੂੰ। ਦਿਓ ਜੀ ਪ੍ਰਸ਼ਾਦ ਮੈਨੂੰ ਵੀ। ਚੰਗਾ ਜੀ, ਮਿਲਦੇ ਆ ਬਾਬਾ ਜੀ।
ਹਾਂਜੀ, ਹੁਣ ਨਿਕਲਦੇ?
ਹਾਂ, ਹੁਣ ਅਸੀਂ ਸਾਰੇ ਸਾਈਕਲਿੰਗ ਕਰਨ ਚੱਲੇ ਹਾਂ ਉੱਧਰ ਨੂੰ।
ਅੱਛਾ, ਅੱਛਾ। ਹਾਂਜੀ। ਚਲੋ, ਠੀਕ ਹੈ।
ਓਕੇ ਜੀ।
ਓਕੇ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ
ਬਾਏ ਬਾਏ। ਆਪਾਂ ਗੁਰਦੁਆਰਾ ਸਾਹਿਬ ਤੋਂ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਚੋਂ ਨਿਕਲ ਕੇ ਸਾਰੇ ਮੁੰਡੇ ਸਾਈਕਲਿੰਗ ਕਰਨ ਲਈ ਚੱਲੇ ਆ। ਇੱਕ ਨੇੜੇ ਇਲਾਕਾ, ਆਪਾਂ ਉਹਨੂੰ ਦੇਖਣ ਲਈ ਜਾ ਰਹੇ ਹਾਂ। ਇੱਥੋਂ ਦੀ ਸੋਹਣੀ ਗੱਲ ਇਹ, ਗੁਰਦੁਆਰਾ ਸਾਹਿਬ ਦੇ ਵਿੱਚ ਰਾਤ 12 ਵਜੇ ਤੱਕ ਕੀਰਤਨ ਹੁੰਦਾ ਰਿਹਾ, ਸੰਗਤਾਂ ਜੁੜੀਆਂ ਰਹੀਆਂ। ਨਵਾਂ ਸਾਲ ਇੱਥੇ ਚੜ੍ਹਾ ਕੇ ਫਿਰ ਸਾਰੇ ਘਰਾਂ ਨੂੰ ਗਏ। ਇੱਕ ਉਦੋਂ ਵੀ ਵਧੀਆ ਗੱਲ ਮੈਨੂੰ ਇਹ ਪਤਾ ਲੱਗੀ ਆ ਵੀ ਜਦੋਂ ਦੇਸੀ ਮਹੀਨਿਆਂ ਦਾ ਨਵਾਂ ਸਾਲ ਚੜ੍ਹਦਾ, ਚੇਤ ਦੀ ਸੰਗਰਾਂਦ ਹੁੰਦੀ ਆ, ਤਾਂ ਉਦੋਂ ਵੀ ਸਾਰੀ ਸੰਗਤ ਗੁਰਦੁਆਰਾ ਸਾਹਿਬ 'ਚ ਇਸੇ ਤਰ੍ਹਾਂ ਇਕੱਠੀ ਹੁੰਦੀ ਆ ਤੇ ਰਾਤ 12 ਵਜੇ ਤੱਕ ਕੀਰਤਨ ਹੁੰਦਾ। ਅੰਗਰੇਜ਼ੀ, ਦੇਸੀ ਸਾਰੇ ਮਹੀਨੇ ਇਸੇ ਤਰ੍ਹਾਂ ਬਹੁਤ ਸੋਹਣੇ ਮਨਾਏ ਜਾਂਦੇ ਆ। ਕਹਿਣ ਦਾ ਭਾਵ ਵੀ ਸੰਗਤਾਂ ਦਾ ਗੁਰੂ ਘਰ ਨਾਲ ਪਿਆਰ ਆ ਤੇ ਸਾਰੇ ਇੱਥੇ ਆਉਂਦੇ ਨੇ, ਨਵਾਂ ਸਾਲ ਇੱਥੇ ਚੜ੍ਹਦਾ। ਠੀਕ ਆ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਬਈ। ਨਵੇਂ ਸਾਲ ਕਰਕੇ ਸਾਰੀਆਂ ਦੁਕਾਨਾਂ, ਬਾਜ਼ਾਰ ਬੰਦ ਪਏ ਨੇ। ਰਾਤ 12-1 ਵਜੇ ਤੱਕ ਪਟਾਕੇ ਚਲਾਉਂਦੇ ਰਹੇ ਨਵਾਂ ਸਾਲ ਚੜ੍ਹਿਆ ਜਦੋਂ। ਦਾਰੂ ਦੂਰੂ ਦਾ ਰੁਝਾਨ ਚੰਗਾ ਚੱਲਦਾ ਇਹਨਾਂ ਦੇਸ਼ਾਂ ਦੇ ਵਿੱਚ, ਤਾਂ ਕਰਕੇ ਹੁਣ ਤੜਕੇ ਲੇਟ ਲੂਟ ਉੱਠਣਗੇ। ਆਪਾਂ ਨੂੰ ਦੇਖਦੇ ਸਾਰੇ ਮਿੱਤਰ ਬੇਲੀਆਂ ਨੂੰ ਸਤਿ ਸ੍ਰੀ ਅਕਾਲ। ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਆਪਦੇ ਯਾਰਾਂ ਨਾਲ ਸ਼ੇਅਰ ਕਰਿਓ। ਇੱਥੇ ਕਿਟਮਨਾਈ ਨਾਂ ਦੀ ਇੱਕ ਜਗ੍ਹਾ, ਆਪਾਂ ਉਧਰ ਨੂੰ ਜਾ ਰਹੇ ਹਾਂ। ਮੈਂ, ਕਮਲ ਤੇ ਦੋ ਮੁੰਡੇ ਹੋਰ ਨੇ। ਸਵੇਰ ਦਾ ਸਫ਼ਰ ਸੋਹਣਾ, ਮੌਸਮ ਇੱਥੇ ਥੋੜ੍ਹਾ ਜਿਹਾ ਗਰਮ ਆ, ਹੁਮਸ ਆ ਇੱਥੇ। ਮਿਲਦੇ ਹਾਂ ਆਪਾਂ ਅੱਜ ਦੇ ਸਫ਼ਰ 'ਚ ਅੱਜ ਦੀ ਵੀਡੀਓ ਨਾਲ। KIA, KIA, Kisumu International Airport ਆਪਣੇ ਕਿਹੜੇ ਹੱਥ ਆ? ਖੱਬੇ ਹੱਥ, ਖੱਬਾ ਸੱਜਾ ਕਈ ਵਾਰੀ ਉਲਝ ਜਾਂਦਾ। ਕੈਲਾ resort, beautiful place.
ਸਵੇਰੇ ਸਵੇਰੇ 20-25 ਕਿਲੋਮੀਟਰ ਦਾ ਝੱਟ ਲਾ ਕੇ ਮੁੰਡੇ ਇੱਕ ਥਾਂ ਤੇ ਆ ਕੇ ਖੜੇ ਆ। ਇੱਥੇ ਮਾੜਾ ਮੋਟਾ ਦਮ ਲੈਣਗੇ, ਮੈਨੂੰ ਇਹ ਲੱਗਦਾ। ਦਮ ਲੱਗਦਾ ਲੈਣਗੇ, ਪਰ ਚੜ੍ਹਾਈ ਹੈ ਨਹੀਂ ਸੀ, ਥਾਂ ਪੱਧਰ ਸੀ, ਪੱਧਰ ਥਾਂ ਤੇ ਵਾਟ ਬਹੁਤ ਨਿਬੜਦੀ ਆ ਛੋਟੇ ਵੀਰ। ਹੁਣ ਆਪਾਂ ਜਾਣਾ ਇੱਧਰ ਨੂੰ ਆ, ਕਿਟ ਮਿਟਾਈ, ਕਿਟ ਮਿਟਾਈ, ਕਿਟ ਮਕਾਏ। So let's go to Kit Mikayi. ਉਹ ਰੁਕ ਗਏ ਸੀ, ਮੈਨੂੰ ਐ ਸੀ ਤੁਸੀਂ ਮੇਰੇ ਤੋਂ ਅੱਗੇ, ਮੈਂ ਦਵਲਦਾ ਆਇਆ।
ਮੈਂ ਵੀ ਦਵਲਦਾ ਆਉਂਦਾ ਜੀ।
ਆਈ ਲੋਟ ਆਫ ਤੇਜ਼ ਤੇਜ਼।
ਤੇਜ਼ ਤੇਜ਼ ਹੈ।
ਹਾਂ।
I also follow you.
Good. ਸਵੇਰੇ ਸਵੇਰੇ ਬਹੁਤ ਸੋਹਣੇ ਰਾਹਾਂ ਤੇ ਸਫ਼ਰ ਕਰਕੇ, 30 ਕਿਲੋਮੀਟਰ ਦੀ ਸਾਈਕਲਿੰਗ ਕਰਕੇ ਆਪਾਂ ਇੱਕ ਇਹੋ ਜਿਹੀ ਜਗ੍ਹਾ ਤੇ ਪਹੁੰਚ ਗਏ ਜਿੱਥੇ ਪੱਥਰ ਐਸ ਲੋਟ ਰੱਖੇ ਹੋਏ ਆ। Directorate of Tourism welcome to the Kit Mikayi UNESCO inscribed site 1.2 kilometre. ਤੇ 1.2 ਕਿਲੋਮੀਟਰ ਕਿਹੜੇ ਪਾਸੇ ਨੂੰ ਆ? ਆਹ ਜੰਗਲ ਦੇ ਵਿੱਚ ਨੂੰ ਜਾ ਕੇ। ਸਾਈਕਲਾਂ ਵਾਲੇ ਸਾਡੇ ਦੋ ਮੁੰਡੇ ਪਿੱਛੇ ਰਹਿ ਗਏ ਤੇ ਆਹ ਨੌਜਵਾਨ ਆ ਨੀਲੇ ਰੰਗ ਦੀ ਕਾਰ ਤੇ ਸਾਡੇ ਨਾਲ ਆਏ ਆ। ਇਹ ਤਾਂ ਆਏ ਆ ਕਿ ਵੀ ਉਹ ਹੋ ਜਾਊਗਾ ਨਾਲ ਪਾਣੀ ਧਾਣੀ ਤੇ ਹੋਰ, ਬਾਕੀ ਇਹਨਾਂ ਨੂੰ ਛੁੱਟੀ ਸੀਗੀ, ਇਹਨਾਂ ਨੇ ਆਖਿਆ ਵੀ ਚੱਲ ਸ਼ੁਗਲ ਮੇਲਾ ਕਰ ਲਾਂਗੇ ਨਾਲ। ਹੁਣ ਆਪਾਂ ਬਹੁਤ ਸੋਹਣੀ ਥਾਂ ਤੇ ਖੜੇ ਆ। ਜਗ੍ਹਾ ਛੋਟੇ ਵੀਰ ਅੱਗੇ ਜਾ ਕੇ ਪਤਾ ਲੱਗੂ, ਰਾਹ ਬਹੁਤ ਸੋਹਣਾ ਸੀ। ਸ਼ੁਰੂ। ਕੀਨੀਆ ਦੇ ਵਿੱਚ ਜਿੰਨੇ ਵੀ ਆਪਣੇ ਬੰਦਿਆਂ ਨੂੰ ਮਿਲਦੇ ਆ, ਆਪਾਂ ਮਿਲਦੇ ਆ, ਘਰਾਂ 'ਚ ਜਾਂਦੇ ਆ, ਮੈਂ ਇੱਕ ਚੀਜ਼ ਦੇਖਿਆ ਵੀ ਇਹ ਸਾਰੇ ਵੀਰ ਭਰਾ ਕੋਕ ਬਹੁਤ ਪੀਂਦੇ ਨੇ। ਰੋਟੀ ਖਾਣ ਲੱਗਿਆ ਜਦੋਂ ਨਾਲ ਪੁੱਛਦੇ ਆ, "ਭਾਈ ਜੀ, ਸੋਡਾ ਕਿਹੜਾ ਪੀਣਾ ਤੁਸੀਂ, ਕੋਕਾ ਕੋਲਾ ਪੀਣਾ ਜਾਂ ਕਿਹੜਾ ਪੀਣਾ?" ਤੇ ਆਹ ਅਸੀਂ ਹੁਣ ਸਾਈਕਲਿੰਗ ਕਰਕੇ ਆਏ, ਜਿਹੜੇ ਸਾਡੇ ਨਾਲ ਮੁੰਡੇ ਸੀ ਕਾਰ 'ਚ, ਇਹਨਾਂ ਨੇ ਕੱਢ ਕੇ ਸਾਨੂੰ ਆਹ ਫੜਾਇਆ। ਮੈਂ ਸੋਡਾ ਪੀਂਦਾ ਨਹੀਂ, ਮੈਨੂੰ ਇਹ ਨਹੀਂ ਪਸੰਦ, ਮਿੱਠਾ ਘੱਟ ਖਾਂਦਾ ਮੈਂ, ਊਂ ਵੀ ਨਹੀਂ ਪਸੰਦ ਮੈਨੂੰ। ਤੇ ਮੈਂ ਇੰਨੀ ਕੁ ਸਲਾਹ ਦੇਵਾਂ, ਜੇ ਤੁਸੀਂ ਸਾਈਕਲ ਚਲਾਉਣੇ ਹੋ, ਸਾਈਕਲ ਤੋਂ ਉਤਰ ਕੇ ਸਮੋਸੇ ਸਾਲੇ ਖਾ ਲਏ, ਇਹੋ ਜਿਹਾ ਕੁਛ ਨਾਲ ਪੀ ਲਿਆ, ਫਿਰ ਵਰਕਆਊਟ ਕੀਤਾ ਨਾ ਕੀਤਾ, ਇੱਕੋ ਜਿਹੀ ਗੱਲ ਆ। ਨਵਾਂ ਵਰ੍ਹਾ ਤੇ ਨਵੇਂ ਸਾਲ ਪਹਿਲਾ ਦਿਨ ਆ, ਇੰਨਾ ਕੁ ਆਪਾਂ ਕਰੀਏ ਵੀ ਖਾਈਏ ਵੀ ਚੰਗਾ ਤੇ ਮਾੜਾ ਮੋਟਾ ਭੱਜ ਦੌੜ ਵੀ ਕਰੀਏ, ਭਲਾ ਸਾਈਕਲ ਚਲਾਈਏ, ਭਲਾ ਊਂ ਦੌੜੀਏ, ਕੋਈ ਨਾ ਕੋਈ ਵਰਕਆਊਟ ਕਰੀਏ। ਜਿੰਮ ਜੁੰਮ 'ਚ ਜਿਵੇਂ ਕਦੇ ਹੁਣ ਬਹੁਤ ਇਕੱਠ ਹੋ ਜਾਂਦਾ, ਸੋਹਣੀ ਗੱਲ ਆ। ਤੇ ਇਹ ਚੀਜ਼ ਜ਼ਰੂਰੀ ਆ, ਇਹ ਨਹੀਂ ਜ਼ਰੂਰੀ, ਇਹਨਾਂ ਨੂੰ ਛੱਡਣਾ ਜ਼ਰੂਰੀ ਆ।
ਵਧੀਆ ਸਲਾਹ ਦਿੱਤੀ ਬਾਈ, ਬਹੁਤ ਸੋਹਣੀ ਸਲਾਹ।
ਦੇਣੀ ਪੈਣੀ ਆ ਸਲਾਹ ਤੁਸੀਂ। ਕੱਚੇ ਰਾਹ ਤੇ ਜਦੋਂ ਆਪਾਂ 1.5 ਕਿਲੋਮੀਟਰ ਅੰਦਰ ਨੂੰ ਆ ਜਾਣੇ ਤਾਂ ਸਾਹਮਣੇ ਆ ਕੇ ਆਪਾਂ ਨੂੰ ਕੁਦਰਤ ਦਾ ਇਹ ਸ਼ਾਨਦਾਰ ਅਜੂਬਾ ਦਿਸਦਾ, ਜਿਹੜਾ ਇਸ ਵੇਲੇ ਆਪਣੇ ਫਰੇਮ ਦੇ ਵਿੱਚ ਆ। ਉਹ ਪੱਥਰ ਟਿਕੇ ਹੋਏ ਨੇ ਤੇ ਪੱਥਰ ਕਿੱਦਾਂ ਟਿਕੇ ਆ, ਇਹ ਕੁਦਰਤ ਦੀ ਕਾਰਾਗਰੀ ਆ। ਕਿਸੇ ਨੇ ਚੱਕ ਕੇ ਨਹੀਂ ਟਿਕਾਏ, ਬਸ ਆਪਣੇ ਆਪ ਇੱਥੇ ਸਦੀਆਂ ਤੋਂ ਪਏ ਹੋਣਗੇ। ਇਹ ਜਗ੍ਹਾ ਨੂੰ ਆਪਾਂ ਨੇੜਿਓਂ ਜਾ ਕੇ ਦੇਖਦੇ ਹਾਂ। ਤੇ UNESCO world heritage ਕੀ ਉਹ ਹੈਗੀ ਆ, ਇਹ ਕੈਂਪ ਸਾਈਟ ਵੀ ਆ, bird watching, team building, rock climbing, ਇਹ ਸਾਰੀਆਂ ਚੀਜ਼ਾਂ ਇੱਥੇ ਹੁੰਦੀਆਂ ਨੇ, ਗੱਲਾਂ ਬਾਤਾਂ। ਰੋਟੀ ਪਾਣੀ ਅਸੀਂ ਆਪਦਾ ਨਾਲ ਲੈ ਕੇ ਆਏ ਆ, ਉਹ ਬਹਿ ਕੇ ਖਾਵਾਂਗੇ, ਗੱਲਾਂ ਬਾਤਾਂ ਕਰਾਂਗੇ ਤੇ ਇਹ ਜਗ੍ਹਾ ਦਾ ਆਨੰਦ ਮਾਣਦੇ ਆ। ਜਗ੍ਹਾ ਵਾਕਈ ਬੜੀ ਸ਼ਾਨਦਾਰ ਆ। ਤੇ ਆਪਣੇ ਨਾਲ ਆਹ ਦੋ ਨੌਜਵਾਨ ਆਏ ਸਾਈਕਲਾਂ ਤੇ, ਇਹ ਥੋੜ੍ਹਾ ਜਿਹਾ ਪਿੱਛੇ ਰਹਿ ਗਏ ਸੀ, ਮੁੰਡੇ ਇਕੱਠੇ ਹੋਏ ਆ। ਇਹ ਛੋਟੇ ਵੀਰ ਦਾ ਨਾਮ ਆ ਇਮਨ।
ਇਮਨ ਸਿੰਘ।
ਇਮਨ ਸਿੰਘ, am I right, Iman?
ਹਾਂਜੀ।
How are you, brother?
ਠੀਕ ਆ ਬਾਈ, ਤੁਸੀਂ ਦੱਸੋ?
ਬਹੁਤ ਵਧੀਆ ਯਾਰ, ਬਹੁਤ ਵਧੀਆ। ਖੁਸ਼ੀ ਹੋਈ ਛੋਟੇ ਵੀਰ ਤੁਹਾਨੂੰ ਮਿਲ ਕੇ।
ਤੇ ਦੂਜੇ ਨੌਜਵਾਨ ਦਾ ਨਾਮ ਗੁਰਵਿੰਦਰ ਆ। ਗੁਰਵਿੰਦਰ, ਕਿੱਦਾਂ?
ਠੀਕ, ਦੱਸੋ ਦੱਸੋ।
ਵਧੀਆ ਵੀਰੇ, ਵਧੀਆ। ਤੇ ਆਹ ਸਾਰੇ ਬੱਚੇ ਆਪਣੇ ਨਾਲ। ਇਹਦਾ ਲੜਕੇ ਦਾ ਨਾਮ ਆ ਹਰਜੋਤ ਆ। ਇਹਦਾ ਲੜਕੇ ਦਾ ਨਾਮ ਕੀ ਆ? ਦਿਲਰਾਜ ਸਿੰਘ। ਚਲੋ ਫਿਰ ਆ ਜਾਓ। ਤੇ ਆਹ ਲੜਕੇ ਦਾ ਨਾਮ ਆ, ਇਹਦਾ ਨਾਮ ਆ ਡੇਵਿਡ। ਹੈਲੋ ਡੇਵਿਡ। ਡੇਵਿਡ ਹੀ ਆ ਨਾ? ਨਹੀਂ, ਡੇਵਿਡ ਨਹੀਂ ਹੋਣਾ, ਜ਼ਿਆਦਾਤਰ ਡੇਵਿਡ ਹੀ ਹੁੰਦਾ, ਮੈਂ ਤਾਂ ਕਹਤਾ ਇਹਨਾਂ ਨੂੰ। ਹਾਂ, ਉਹ ਸਰਲਾ ਵਾਜੇ ਦਾ ਵਧੀਆ।
ਜਿੰਨਾ ਕੋ ਨਹੀਂ
ਆ ਜਾਓ।
ਜਿੰਨਾ ਕੋ ਨਹੀਂ।
ਹਾਂ, ਤੂੰ ਵੀ ਦੱਸ ਦੇ ਤੇਰਾ ਨਾਂ ਹੁਣ।
ਬਾਈ, ਉਹ ਸ਼ਾਟ ਬਹੁਤ ਵਧੀਆ ਹੈ।
ਸ਼ਾਟ ਤਾਂ ਸਾਰੇ ਸੋਹਣੇ ਆਉਂਦੇ ਨੇ।
ਨਹੀਂ, ਜਿਹੜਾ ਕੱਲ ਸ਼ਾਟ ਲਿਆ ਨੀ ਉੱਥੇ ਉੱਤੇ ਲਿਆ ਸ਼ਾਟ ਹੈ, ਬਹੁਤ ਸੋਹਣਾ ਸ਼ਾਟ ਸੀ ਉਹ।
ਬੱਕਰੀਆਂ ਦਾ। ਬਸ ਸਾਰਾ ਦਿਨ ਕੈਮਰਾ ਹੀ ਘੁਮਾਈਦਾ ਛੋਟੇ ਵੀਰ।
ਉਹ ਨਾ ਫੇਰ ਦੇਖੀ ਕਿੰਨੀ ਡੇਂਜਰਸ ਚੀਜ਼ ਹੈ।
ਜਗ੍ਹਾ ਸੋਹਣੀ ਆ। ਅੱਛਾ, ਤਾਂ ਚੜ੍ਹਨਾ ਨਾ ਆਪਾਂ ਇਹ ਤੋਂ ਬਾਅਦ?
ਹਾਂਜੀ ਬਾਈ ਜੀ, ਤਾਂ ਜਾਣਾ ਬਾਈ। ਆਪਾਂ ਨੂੰ ਗਾਈਡ ਲੈਣਾ ਪੈਣਾ ਬਾਈ ਜੀ ਨਾਲ।
ਇੱਕ ਕੋਈ ਨਾ, ਗਾਈਡ ਲੈ ਕੇ ਚੜ੍ਹ ਚੱਲਾਂਗੇ
ਜੀ, ਕਿਉਂਕਿ ਥੋੜਾ ਅੰਦਰ ਜਾ ਕੇ ਮਾਹੌਲ ਖਤਰਨਾਕ ਜਿਹਾ ਹੋ ਜਾਂਦਾ ਹੈ।
Okay, Jambo bro, happy new year.
Happy New Year to you.
Good, same to you. ਲਿਆਓ ਛੋਟੇ ਵੀਰ।
ਲਓ ਜੀ।
ਨਿਰਾ ਹੀ ਪਿਆਰ।
ਨਿਰਾ ਹੀ ਪਿਆਰ, ਧੰਨਵਾਦ ਤੁਹਾਡਾ, ਸ਼ੁਕਰੀਆ।
ਸੈਂਡਵਿਚ।
ਸੈਂਡਵਿਚ ਹੈ ਨਾਲ ਸੌਸ ਵੀ ਹੈ ਤੇ ਸੈਂਡਵਿਚ ਵੀ ਤੇ ਖਾਣਾ ਤਾਂ ਪੈਂਦਾ ਹੀ ਹੈ।
ਹਾਂ, ਖਾਣਾ ਤਾਂ ਪੈਣਾ ਹੀ ਤੇਰੇ ਕਰਕੇ ਵੀ ਤਾਂ।
ਸੌਸ ਵੀ ਪਾਉਣੀ ਪੈਂਦੀ ਹੈ ਜੀ।
ਸੌਸੀ ਹੈ, ਸੌਸੀ ਹੈ। ਲੈ ਛੋਟੇ ਵੀਰ।
ਦੇ ਉਧਰ ਮੁੰਡਿਆਂ ਨੂੰ। ਕੀ ਆ, ਕੀ ਆ ਸੌਸ? ਲਓ ਲਓ ਤੁਸੀਂ ਭਾਜੀ।
ਸਾਹਮਣੇ ਉੱਥੇ ਬਹਿ ਕੇ ਖਾਧਾ ਪੀਤਾ ਪਹਿਲਾਂ, ਤੇ ਹੁਣ ਆਪਾਂ ਇਹਨੂੰ ਦੇਖਣ ਲਈ ਚੱਲਦੇ ਹਾਂ। ਤੇ ਇਹਨੂੰ ਦੇਖਣ ਲਈ ਵੀ ਇੱਕ ਨਿੱਕਾ ਜਿਹਾ ਗਾਈਡ ਚਾਹੀਦਾ ਇੱਥੇ। ਕਹਿਣ ਦਾ ਵੀ ਥਾਂ ਤਾਂ ਥੋੜਾ ਜਿਹਾ ਹੀ ਹੈ, ਪਰ ਗਾਈਡ ਲਾਜ਼ਮੀ ਆ, ਰਿਸਕੀ ਆ ਕੰਮ ਥੋੜਾ ਜਿਹਾ। Let's go brother, we follow you. ਇਹਦੇ ਮਗਰ ਮਗਰ ਪੈੜ ਨਾਪਦੇ ਆਪਾਂ ਗਾਂਹ ਨੂੰ ਜਾਣਾ। Welcome to Kit Mikayi, the historic rock, ਇਤਿਹਾਸਕ ਪੱਥਰ। ਇਹਦਾ ਵੀ ਕੋਈ ਇਤਿਹਾਸ ਆ ਦੱਸਦੇ ਆ। ਇਹ ਮਿੱਤਰ ਨੂੰ ਗਾਂਹ ਜਾ ਕੇ ਪੁੱਛਾਂਗੇ।
ਹਾਂਜੀ, ਇਹ ਦੱਸੂਗਾ ਬਾਈ ਜੀ ਹੁਣ, ਇਹ ਦੱਸੂ।
ਆਹ ਕੋਈ ਟੂਣਾ ਵੀ ਕੀਤਾ ਹੋਇਆ, ਮੋਮਬੱਤੀਆਂ ਲਾਈਆਂ ਹੋਈਆਂ ਇਹਦੇ ਉੱਤੇ, ਪੂਜਾ ਕਰਦੇ ਨੇ।
ਮੈਂ
ਕੁਦਰਤ ਕਮਾਲ ਹੈ, ਸਾਹਮਣੇ ਤੱਕ ਪਹਾੜ ਦੇ ਉੱਤੇ ਪੱਥਰ, ਪੱਥਰ ਦੇ ਉੱਤੇ ਪੱਥਰ, ਤੇ ਬੜੇ ਸੋਹਣੇ ਢੰਗ ਨਾਲ ਟਿਕਿਆ।
ਨਹੀਂ ਕਿੱਦਾਂ ਕੀ ਹੈ, ਕੀ ਪ੍ਰੋਗਰਾਮ
ਇਹਨੇ ਗੱਲਬਾਤ ਦੱਸੀ ਆ ਸਾਨੂੰ, ਸਮਝਾਈ ਵੀ ਆ, ਪਰ ਸਾਡੇ ਸਮਝ ਨਹੀਂ ਆਈ।
ਹੈ? ਠੀਕ ਹੈ ਜੀ, ਚੜ ਜਾਂਦੇ ਉੱਤੇ।
ਕਿਟ ਮਕਾਈ, ਕਿਟ ਕਿਹਾ ਜਾਂਦਾ ਪੱਥਰ ਨੂੰ ਤੇ ਮਕਾਈ ਕਿਹਾ ਜਾਂਦਾ ਪਹਿਲੀ ਘਰ ਵਾਲੀ ਨੂੰ। ਕਹਾਣੀ ਇਹਨੇ ਬਹੁਤ ਹੀ ਲੰਮੀ ਸੁਣਾਤੀ। ਮੈਨੂੰ ਥੋੜਾ ਜਿਹਾ ਬੁਖਾਰ ਆ, ਤਾਪ ਚੜਿਆ ਹੋਇਆ, ਤਾਂ ਕਰਕੇ ਬਹੁਤੀ ਦਿਲਚਸਪੀ ਉਹਦੇ ਚ ਮੈਂ ਲਈ ਨਹੀਂ। ਫਿਲਹਾਲ ਆਪਾਂ ਗਾਂਹ ਜਾ ਕੇ ਇਹਨੂੰ ਦੇਖਦੇ ਹਾਂ। ਆ ਇੱਧਰ ਦੀ ਐਂ ਲਾਂਘੇ ਬਣੇ ਹੋਏ ਨੇ।
ਬਾਈ, ਇੱਥੇ ਪੈਰ ਹੀ ਬਚਾ ਕੇ ਰੱਖਣੇ ਪੈਂਦੇ ਆ ਥੋੜਾ ਜਿਹਾ। ਵਾਹਿਗੁਰੂ ਸੱਚਾ ਪਾਤਸ਼ਾਹ।
ਬਾਈ, ਉੱਪਰ ਪੱਥਰ ਵੀ ਆ ਬਈ।
ਬਾਈ ਜੀ, ਇੱਧਰ ਵੀ ਦੇਖ ਲਓ, ਕਿਵੇਂ ਲੱਗੀ ਜਗ੍ਹਾ? ਇੱਥੇ ਆ ਕੇ ਠੰਡਾ ਹੋ ਗਿਆ ਮਾਹੌਲ। ਅਸੀਂ ਤਾਂ ਚੜ ਰਹੇ ਆ।
ਜਗ੍ਹਾ ਸੋਹਣੀ ਆ। ਲੈ ਫੜਾਓ ਬਾਈ, ਮੈਂ ਬਣਾਉਣਾ ਇੱਧਰ।
ਲਿਆਓ, ਬਾਈ ਨੂੰ ਦੇ ਦਿਓ। ਲਓ ਜੀ ਬਾਈ, ਚੱਲਦੀ ਹੈ।
ਇਹਨਾਂ ਵੱਡੇ ਪੱਥਰਾਂ ਦੇ ਸਨ ਵਿੱਚ ਦੀ ਆ ਪੱਥਰ ਪਏ ਨੇ, ਇਹਨਾਂ ਤੇ ਪੈਰ ਧਰਦੇ ਧਰਦੇ ਆਪਾਂ ਗਾਂਹ ਨੂੰ ਵਧਣਾ। ਤੇ ਕੰਮ ਇਹ ਥੋੜਾ ਤਿਲਕਵਾਂ ਜਾ ਤੇ ਇਹਨੂੰ ਪੈਰ ਬਚ ਕੇ ਰੱਖਣ ਦੀ ਲੋੜ ਆ। ਜੇ ਤੁਹਾਡੇ ਸਪੋਰਟਸ ਸ਼ੂਜ਼ ਪਾਏ ਮੁੰਡੇ, ਮਾੜਾ ਧਿਆਨ ਨਾਲ ਆਇਓ ਕਿਉਂਕਿ ਜੇ ਕਿਤੇ ਗੋਡੇ ਤੇ ਵੱਜ ਗਿਆ ਨਾ ਪੱਥਰ ਕੋਈ, ਤਾਂ ਕੰਮ ਟੇਢਾ ਹੋ ਜਾਣਾ।
ਜੀ, ਹਾਂਜੀ,
ਪੈਰ ਨੂੰ ਮੋਚ ਵੀ ਆ ਸਕਦੀ ਹੈ, ਥੋੜਾ ਜਿਹਾ ਧਿਆਨ ਨਾਲ।
ਯੈਸ, ਐਨਕਾਂ ਲਾ ਦਈਏ ਬਾਈ ਹੁਣ।
This one is it look like the tablet.
This look like a tablet.
Tablet for Ten Commandment of Moses.
ਆਵਾਜ਼ ਕਿੱਦਾਂ ਦੀ ਆਉਂਦੀ ਹੈ ਨਾ ਬਾਈ, ਦੇਖਿਆ? ਨੋਟ ਕੀਤੀ ਗੱਲ? ਮਾਰ ਕੇ ਦੇਖੋ ਬਾਈ ਹੱਥ ਉੱਤੇ।
ਹਾਂ, ਪਤਾ ਨਹੀਂ ਦੱਸਿਆ ਤਾਂ ਬਹੁਤ
ਹੱਥ ਮਾਰ ਕੇ ਦੇਖੋ। ਹਾਂ, ਕਿਹੋ ਜਿਹੀ ਆਵਾਜ਼ ਹਨਾ ਸਾਹਮਣੇ ਦੇ ਵਿੱਚ।
ਆਵਾਜ਼ ਇਕੋ ਪੈਦਾ ਹੁੰਦੀ ਆ ਨਾ, ਸਨ ਜਿਹਦੇ ਵਿੱਚ ਫਿਰਦੇ ਆ ਨਾ ਆਪਾਂ, ਤਾਂ ਆਵਾਜ਼ ਉਹ ਹੁੰਦੀ ਆ, ਛਣਕਦੀ ਆ।
ਹਾਂ,
ਅੱਛਾ, ਇੱਥੇ ਵੀ ਪੂਜਾ ਕਰਨ ਵਾਸਤੇ ਕੁਝ ਰੱਖਿਆ ਹੋਇਆ। ਇੱਥੇ ਚਰਚ ਨੂੰ ਮੰਨਿਆ ਜਾਂਦਾ, ਮੋਮਬੱਤੀਆਂ ਲਾਉਂਦੇ ਨੇ ਥਾਂ ਥਾਂ ਤੇ।
ਇੱਥੇ ਵੀ ਇਹਨਾਂ ਨੇ ਪਿੱਛੇ
ਤੇ ਸ਼ਾਇਦ ਇਹ ਹਾਂ ਉਹੀ this is ਤਸਵੀਰ, this is photo of Kit Mikayi
No, that one is the founder of Legion Maria.
founder. Okay okay bro,
That is the water. Don't fall on this water. You just pass through.
let's go ਅੱਗੇ। ਪੱਥਰਾਂ ਦੇ ਵਿੱਚ ਪੱਥਰ ਫਸੇ ਹੋਏ ਨੇ ਇਹ, ਬਸ ਇਹੋ ਜਿਹੀ ਇਹ ਸਾਰੀ ਮਾਹੌਲ ਹੈ ਇਹਦੇ ਵਿੱਚ ਦੀ। ਹਨੇਰਾ ਤੇ ਚਾਮ ਚੜਿੱਕਾਂ ਕੀ ਕੀ ਹੁੰਦੀਆਂ ਨੇ, ਉਹਨਾਂ ਦਾ ਖੜਕਾ ਸੁੜਕਾ ਸੁਣਦਾ ਤੇ ਮਾੜੀਆਂ ਮੋਟੀਆਂ ਵਿੱਚ ਵੱਜਦੀਆਂ ਵੀ ਫਿਰਦੀਆਂ ਇੱਥੇ। ਆਪਣੇ ਤੋਂ ਬਾਅਦ ਕੁਝ ਹੋਰ ਵੀ ਆਇਆ ਜੀ ਜੰਤੇ ਇਹਨੂੰ ਦੇਖਣਾ। ਆਪਣਾ ਬੇਲੀ ਕਹਿੰਦਾ ਤੁਸੀਂ ਫਸਟ ਫਲੋਰ ਤੇ ਆ ਗਏ। ਫਸਟ ਫਲੋਰ ਤੇ ਆ ਕੇ ਕੀ ਦਿਸਦਾ? ਸਾਹਮਣੇ ਦਾ ਪਹਾੜ ਤੇ ਪਹਾੜ ਤੇ ਖਿਲਰੇ ਹੋਏ ਵੱਡੇ ਵੱਡੇ ਪੱਥਰ। ਇਹੋ ਜਿਹਾ ਝਾਕਾ ਬਾਕਾ ਬਣ ਜਾਂਦਾ। ਕੁਝ ਦਰਖਤ ਉੱਗੇ ਹੋਏ ਨੇ ਤੇ ਸਾਨੂੰ ਇਹ ਤੱਕ ਲੱਗਦੀ ਹੈ ਕਿ ਜਿਹੜੇ ਸੁਪਰਸਟੀਸ਼ਨ ਹੁੰਦਾ, ਕੋਈ ਵਹਿਮ ਭਰਮ ਕਹਿ ਲਈਏ ਤੇ ਜਾਂ ਕੋਈ ਸ਼ਰਧਾ ਦੀ ਗੱਲ ਕਹਿ ਲਈਏ, ਉਹੋ ਜਿਹੀ ਗੱਲ ਆ। ਲੋਕ ਇੱਥੇ ਆ ਕੇ ਮੋਮਬੱਤੀਆਂ ਬਾਲਦੇ ਨੇ, ਕੋਈ ਢਿੱਲਾ ਮੱਠਾ ਹੁੰਦਾ ਤਾਂ ਅਰਦਾਸ ਬੇਨਤੀ ਇਹਨਾਂ ਥਾਵਾਂ ਤੇ ਕੀਤੀ ਜਾਂਦੀ ਆ, ਆਪੋ ਆਪਣੀਆਂ ਮਾਨਤਾਵਾਂ ਨੇ।
Slippery.
Slippery.
Step here, only here, then here.
Okay bro. ਇਹ ਬੇਲੀ ਆਪਾਂ ਨੂੰ ਇਹ ਦੱਸਦਾ ਕਿ ਤੁਸੀਂ ਪੈਰ ਕਿੱਥੇ ਕਿੱਥੇ ਰੱਖਣੇ ਆ। ਪਹਿਲਾ ਪੈਰ ਇੱਥੇ ਅੜਾਓ, ਅਗਲਾ ਪੈਰ ਇੱਥੇ ਤੇ ਫੇਰ ਇੱਥੇ,
ਤੇ ਫੇਰ ਪਹੁੰਚੋ ਮੰਜ਼ਿਲ ਤੇ।
ਹਾਂ ਇਹ ਦੱਸ
ਰੱਬ ਦਾ ਨਾਮ ਲੈ ਕੇ। ਪਹਿਲਾਂ ਉਸਤਾਦ ਜੀ ਮੂਹਰੇ ਹੋਣਗੇ।
ਹਾਂ, ਕੋਚ ਸਾਹਿਬ ਖੁਦ ਅੱਗੇ ਹੋਣਗੇ ਹੁਣ।
ਕੋਚ ਸਾਹਿਬ ਅੱਗੇ ਹੋਣਗੇ।
ਅੱਛਾ, ਐ ਪੈਰ ਲਾ ਕੇ ਤੇ ਐ।
ਐਦਾਂ, ਹਾਂਜੀ।
ਠੀਕ ਹੈ, ਮਕਾਟੋ ਥੱਲੇ ਲਾ ਕੇ।
ਹਾਂਜੀ,
ਹਾਂਜੀ ਹਾਂਜੀ।
ਨਾਓ
ਹੌਲੀ ਦੇਣੀ ਬਾਈ ਜੀ, ਹੌਲੀ ਦੇਣੀ। ਚਲੋ ਤੁਸੀਂ ਉਤਰਨਾ।
it's okay bro.
It's okay bro. ਐਦਾਂ ਕਰਕੇ ਐਦਾਂ ਜਾਣਾ, ਫਿਰ ਐਦਾਂ। ਕਾਹਲੀ ਵਾਲਾ ਕੰਮ ਕੋਈ ਨਹੀਂ। ਵਾਹਿਗੁਰੂ ਸੱਚਾ ਪਾਤਸ਼ਾਹ,
ਤੂੰ ਹੀ ਆ ਬਾਕੀ ਦੁਨੀਆ ਦਾ ਬਸ।
ਦੀਨ ਦਿਆਲਾ ਉਹੀ ਆ।
ਇਹ ਕਿੱਦਾਂ?
ਓ ਵਾਹਿਗੁਰੂ ਸੱਚਾ ਪਾਤਸ਼ਾਹ।
ਪਾਣੀ ਦੀ ਬੋਤਲ ਛੱਡ ਦੇ ਛੋਟੇ ਵੀਰ।
ਕੈਚ।
ਤੂੰ ਪਾਣੀ ਛੱਡਤੀਆਂ।
ਉਹ ਦੋਵਾਂ ਦੀ ਬਈ।
ਉਹਦਾ ਇੱਕ ਨੂੰ ਕਿਹਾ ਸੀ
ਕੰਮ ਹੋ ਗਿਆ ਜੀ।
ਅਸੀਂ ਇੱਕ ਕੋ ਮੰਗੀ, ਉਹ ਦੋਵਾਂ ਸੱਟਤੀਆਂ।
ਫੋਨ ਨਾ ਵਿੱਚ ਛੱਡਦੀ।
ਆਹੋ, ਫੋਨ ਹੈਗਾ।
ਫੋਨ ਹੈਗਾ, ਫੋਨ ਗਿਆ ਤਾਂ ਮਿਲਣਾ ਨਹੀਂ ਦੁਬਾਰਾ।
ਹੌਲੀ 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 ਰਾਜ, ਹੌਲੀ ਹੌਲੀ, ਹੱਥ ਲਾ ਕੇ ਮੇਰਾ ਵੀਰ।
ਉਹ ਤਾਂ ਉਦੋਂ ਫੋਨ ਮੁੜ ਕੇ।
ਹੈ ਨਾ, ਉਹ ਚੀਜ਼ ਦਾ ਵੀ ਫਰਕ ਪੈਂਦਾ ਨਾ।
ਚੜ੍ਹਦੇ ਚੜਾਉਂਦੇ ਆਪਾਂ ਇੱਕ ਇਹੋ ਜਿਹੀ ਥਾਂ ਤੇ ਖੜੇ ਆ ਜਿੱਥੇ ਆ ਪੱਥਰ ਬਿਲਕੁਲ ਆਪਣੇ ਨੇੜੇ ਨੇ ਤੇ ਸੂਰਜ ਦੀ ਧੁੱਪ 'ਚ ਸੋਹਣੇ ਲੱਗਦੇ ਆ ਤੇ ਕੁਦਰਤ ਦੀ ਸ਼ਾਨਦਾਰ ਕਾਰੀਗਰੀ। ਤੇ ਆਪਣੇ ਜਿਹੜਾ ਖੱਬੇ ਹੱਥ ਵੱਡਾ ਪੱਥਰ ਹੈ, ਉਹਦੇ ਵਿਚਕਾਰ ਤਰੇੜ ਹੈ, ਜਿਵੇਂ ਕਿਸੇ ਨੇ ਛੈਣੀ ਹਥੌੜੇ ਦੀ ਸੱਟ ਮਾਰ ਕੇ ਇਹਨੂੰ ਪਾੜਿਆ ਹੁੰਦਾ। ਇਹ ਕਿਸੇ ਨੇ ਨਹੀਂ ਰੱਖੇ ਰਖਾਏ ਤੇ ਇਹ ਕੁਦਰਤ ਦੀ ਖੇਡ ਆ, ਸਾਲਾਂ ਤੋਂ ਇੱਥੇ ਇਸੇ ਤਰ੍ਹਾਂ ਪਏ ਨੇ। ਤੇ ਇੱਥੇ ਆ ਕੇ ਸਾਰੇ ਆਪਦੀਆਂ ਫੋਟੋਆਂ ਖਿੱਚਦੇ ਆ, ਸ਼ੁਗਲ ਮੇਲਾ ਕਰਦੇ ਆ। ਤੇ ਜੇ ਆਪਾਂ ਘੁੰਮ ਕੇ ਇਧਰਲੇ ਪਾਸੇ ਨੂੰ ਦੇਖੀਏ ਤਾਂ ਦੂਰ ਤੱਕ ਆਪਾਂ ਨੂੰ ਕੁਝ ਨਗਰ ਖੇੜੇ ਦਿਸਦੇ ਆ, ਢਾਣੀਆਂ 'ਚ ਵਸੇ ਘਰ, ਪਿੰਡ, ਮੱਕੀ, ਦਰਖਤ, ਖੰਭੇ ਤੇ ਬੱਦਲ ਘੱਟ ਨੇ ਇੱਥੇ। ਆਲਾ ਦੁਆਲਾ ਬਹੁਤ ਸੋਹਣਾ ਇਹ ਥਾਂ ਦਾ। ਤਿੰਨੇ ਭਰਾ ਹੀ ਬਹੁਤ ਸੋਹਣਾ ਗਾਉਂਦੇ ਆ ਬਈ ਇਹ।
ਤਿੰਨੇ ਭਰਾ ਬਹੁਤ ਸੋਹਣਾ ਗਾਉਂਦੇ ਆ ਤੇ ਪਰ ਕਮਲ ਹੀਰ ਉਹਨਾਂ ਵਿੱਚੋਂ ਬਹੁਤ ਜ਼ਿਆਦਾ ਪ੍ਰੇਮੀ ਬੰਦਾ ਹੈ।
ਵੀਡੀਓ।
ਨਹੀਂ, ਤਿੰਨੇ ਹੀ ਪ੍ਰੇਮੀ ਨੇ,
ਤਿੰਨੇ ਹੀ ਪ੍ਰੇਮੀ ਨੇ ਨਾ, ਪਰ ਬੰਦਿਆਂ ਦੀ ਪੰਜਾਬੀ ਨੂੰ ਦੇਣ ਬਹੁਤ ਹੈ ਨਾ।
ਬਹੁਤ ਪਿਆਰਾ ਗਾਉਂਦੇ ਆ। ਉਹ ਨਾ ਸੰਗਤਾਰ ਪੌਡਕਾਸਟ ਕਰਦਾ ਹੁੰਦਾ, ਉਹਦੇ ਪੌਡਕਾਸਟ ਸੁਣਨ ਵਾਲੇ ਹੁੰਦੇ ਆ।
ਅੱਛਾ ਜੀ। ਜੀ।
ਉਹ ਬੋਲਦਾ ਬਹੁਤ ਪਿਆਰਾ, ਤਿੰਨੇ ਗੱਲਾਂ ਕਰਦੇ ਵੀ ਐਂ ਲੱਗਦਾ ਜਿਵੇਂ ਬੋਲੀ ਗਾਈ ਜਾਂਦੇ ਹੁੰਦੇ ਆ।
ਗਾਈ ਜਾਂਦੇ ਹੁੰਦੇ।
ਗਾਈ ਜਾਂਦੇ ਆ ਨਾ, ਬਹੁਤ ਪਿਆਰੇ ਬੰਦੇ ਆ ਨਾ ਉਹ।
ਬਹੁਤ ਪਿਆਰੇ ਗਾਇਕ ਨੇ ਯਾਰ। ਇਹਨਾਂ ਦੋਵਾਂ ਪਹਾੜਾਂ ਵਿਚਕਾਰ ਦੀ ਜਿਹੜਾ ਉਹ ਵੇਖੀ ਉਹ ਪੈਂਦੀ ਆ ਨਾ ਉਧਰ, ਉਹ ਬਹੁਤ ਸੋਹਣਾ ਲੱਗਦਾ ਮਾਹੌਲ।
ਉਹ ਬਹੁਤ ਸੋਹਣਾ ਵਿਊ
ਸੋਹਣਾ ਲੱਗਦਾ ਨਾ ਮਾਹੌਲ ਜਿਹਾ
ਤੇ ਆ ਇਹਦੇ ਉੱਤੇ ਬਿਲਕੁਲ ਸੂਰਜ ਟੌਪ ਤੇ, ਇਹ
ਲੱਗਦਾ ਜਿਹੜਾ।
ਟੌਪ ਤੇ ਹੈ ਨਾ।
ਆਈ ਦੇ ਉੱਤੇ
ਹਾਂ।
ਇੱਕ ਪਹਾੜ ਨੂੰ ਬਿਲਕੁਲ ਆਪਾਂ ਉਹਦੇ ਪੈਰਾਂ 'ਚ ਬਹਿ ਕੇ ਦੇਖੀ ਜਾਂਦੇ ਤੇ ਬਾਕੀ ਦੇ ਨੇੜੇ ਤੇੜੇ ਜਿਹੜੇ ਪੱਥਰ ਉਹਨਾਂ ਦੀ ਰਚਨਾ ਵੀ ਐਵੇਂ ਵਿੰਗੀ ਟੇਢੀ ਆ, ਬਸ ਇੱਕ ਦੂਜੇ ਦੇ ਆਸਰੇ ਤੇ ਅੜੇ ਜਿਹੇ ਖੜੇ ਨੇ। ਜੇ ਹੇਠਲਾ ਪੱਥਰ ਹਿਲਾਤਾ ਤੇ ਇਹ ਉਤਲਾ ਦਲ ਦੇ ਨੇ ਥੱਲੇ ਜਾ ਪਊਗਾ। ਇਹ ਇੱਥੋਂ ਦੀ ਖਿੱਚ ਦਾ ਕਾਰਨ ਆ ਜਿਹਨੂੰ ਦੇਖਣ ਲਈ ਲੋਕ kisumu ਤੋਂ ਇੱਧਰ ਨੂੰ 30 ਕਿਲੋਮੀਟਰ ਦੂਰ ਤੱਕ ਆਉਂਦੇ ਆ। ਜਿਹੜੀ ਥਾਂ ਤੇ ਖੜੇ ਆ ਆਪਾਂ, ਇਹਦੇ ਬਾਰੇ ਬਹੁਤ ਸਾਰੀ ਜਾਣਕਾਰੀ ਇਸ ਭਰਾ ਨੇ ਦਿੱਤੀ ਆ, ਜਾਣਕਾਰੀ ਦਿੱਤੀ ਵੀ ਆ। ਪਤਾ ਕੀ ਹੁੰਦਾ, ਜਿਹੜੀਆਂ ਇਹੋ ਜਿਹੀਆਂ ਖਾਸ ਥਾਵਾਂ ਹੁੰਦੇ ਨੇ ਉਹਨਾਂ ਬਾਰੇ ਕੁਝ ਘੜਿਆ ਜਾਂਦਾ ਵੀ ਲੋਕ ਇੱਥੇ ਆਉਣ, ਇਹ ਖਿੱਚ ਦਾ ਕਾਰਨ ਬਣਨ। ਪਰ ਆਪਾਂ ਨੂੰ ਪਤਾ ਵੀ ਪੱਥਰ ਕਿਤੇ ਵੀ ਪਏ ਹੋਣ, ਉਹ ਕੁਦਰਤ ਦੀ ਇੱਕ ਕੁਦਰਤੀ ਹੁੰਦਾ ਸਾਰਾ ਕੁਝ, ਇਹਦੇ 'ਚ ਬੰਦੇ ਦੀ ਕੋਈ ਇਨਵੋਲਵਮੈਂਟ ਨਹੀਂ ਹੁੰਦੀ, ਕੋਈ ਦਖਲਅੰਦਾਜ਼ੀ ਨਹੀਂ ਹੁੰਦੀ। ਸੋ ਇੱਕ ਇਹ ਜਿਹੜੀ ਨੇਚਰਲ ਉਹਦੇ ਵਿੱਚ ਇੱਕ ਤਰੇੜ ਪਈ ਹੋਈ ਹੈ ਪੱਥਰਾਂ ਦੇ ਵਿੱਚ, ਟਿਕੇ ਹੋਏ ਨੇ, ਬਸ ਇਹੀ ਇਹਦੀ ਖਿੱਚ ਦਾ ਕਾਰਨ ਆ, ਜਿਹਨੂੰ ਦੇਖਣ ਲਈ ਆਪਾਂ 30 ਕਿਲੋਮੀਟਰ ਦੂਰ ਇਹ ਥਾਂ ਤੇ ਆਏ ਆ। ਤੇ ਹੁਣ ਆਪਾਂ ਇੱਥੋਂ ਥੱਲੇ ਨੂੰ ਚੱਲਦੇ ਹਾਂ। ਥੱਲੇ ਉਤਰਨ ਦਾ ਰਾਹ ਕੁਛ ਹੋਰ ਆ, ਜਿੱਧਰ ਦੀ ਚੜ੍ਹ ਕੇ ਆਏ ਆ ਉਹ ਨਹੀਂ, ਟੇਢਾ ਵਿੰਗਾ ਰਾਹ ਹੋਰ ਆ। Sawa bro, sawa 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 means okay.
ਮੀਆਂ ਮੋਜਾ।
ਚੱਲਦੇ ਹਾਂ ਆਪਾਂ। ਉਤਰਨ ਦਾ ਰਾਹ ਚੜ੍ਹਨ ਨਾਲੋਂ ਵੀ ਕਸੂਤਾ ਰਾਹ ਹੈ। ਬਸ ਇਹਨਾਂ ਵੀ ਜਦੋਂ ਮੀਂਹ ਪਿਆ ਹੋਵੇ ਤਾਂ people come here when there is a rain.
Yes, rain can't lose.
ਇਹਦਾ
ਔਖਾ ਹੀ ਕੰਮ ਹੈ ਬਾਈ।
ਛਾਲ ਛਾਲ ਛਾਲ, ਜੰਪ ਜੰਪ।
ਹੱਥ ਛੱਡ ਕੇ।
ਆਓ ਵਾਹਿਗੁਰੂ।
Thanks bro.
Yes.
ਉਹ ਧਿਆਨ ਨਾਲ ਇੱਥੋਂ ਆਹ ਜਿਹੜੇ ਆ ਨਾ, ਇੱਥੋਂ ਪੈਰ ਪੂਰਾ ਰੱਖ ਕੇ ਇਦਾਂ।
ਕੋਈ ਨਾ, ਮੈਂ ਮੂਹਰੇ ਖੜਾ ਆ। ਆਹ ਵੀਡੀਓ ਇੱਥੋਂ। ਚਲੋ, ਧਿਆਨ ਨਾਲ, ਧਿਆਨ ਨਾਲ।
ਔਖਾ।
ਔਖਾ ਬਾਈ ਥੋੜਾ, ਪੈਰ ਤਿਲਕਦੇ ਬਸ, ਪੈਰ ਤਿਲਕਦੇ ਹਾਂ।
ਪੈਰ ਤਿਲਕਦੇ ਆ। ਕੋਈ ਗੱਲ ਨਹੀਂ, ਤੇਰੇ ਬੂਟ ਦੂਜੇ, ਮੇਰੇ ਬੂਟ ਖੜਦ ਰਹੇ ਆ ਨਾ, ਇਹ ਨਹੀਂ ਤਿਲਕਦੇ।
ਇਹ ਬੂਟ ਲਈਏ ਨਾ ਬਾਈ ਜੀ।
ਇਹ ਹਾਂ, ਟਰੈਕਿੰਗ ਟਰੂਕਿੰਗ ਨੂੰ ਕੰਮ ਦਿੰਦੇ ਆ ਇਹ।
ਟਰੈਕਿੰਗ ਨੂੰ।
ਆਪਾਂ ਉਧਰੋਂ ਬਣਾਉਣੇ ਆ, ਫੜਾਇਓ ਫੋਨ।
ਆ ਕਰਦੇ ਚੱਲੋ ਬਾਈ ਜੀ, ਪੈਰ ਬਚਾ ਕੇ।
ਇੱਥੇ ਪੈਰ ਤਿਲਕ ਜੇ ਫੇਰ ਔਖਾ ਹਨਾ।
ਪੈਰ ਤਿਲਕਦੇ ਆ ਕਿਉਂਕਿ ਇੱਧਰ ਨੂੰ ਵੀ ਥਾਂ ਨੀਵਾਂ ਨਾ ਥੋੜਾ ਜਿਹਾ।
ਬਜਰੀ ਹੈਗੀ ਨਾ ਉੱਤੇ ਜਿਵੇਂ
ਹਾਂ, ਤਿਲਕਵਾਂ ਜਿਹਾ ਕੰਮ ਹੈ ਥੋੜਾ ਜਿਹਾ।
ਕੰਕਰੀਟ ਲਾ ਕੇ ਸੁੱਟਿਆ ਹੁੰਦਾ ਰੱਬ ਨੇ, ਤਾਂ ਕਰਕੇ ਠੀਕ ਹੈ।
ਹਾਂਜੀ, ਉਤਰਨ ਦਾ ਜੁਗਾੜ ਉਦੋਂ ਵੀ ਔਖਾ ਹੈ। ਪਾਪੀ
ਕਣੀਆਂ ਪਈਆਂ ਹੋਈਆਂ ਚਾਰ ਚਾਰ ਤੇ ਬੰਦਾ ਇੱਥੋਂ ਐਂ ਜਾ ਵੜੇ।
ਤੂੰ ਕਿੱਧਰ ਚਲ ਗਿਆ? ਇੱਧਰ ਨੂੰ ਚਲ ਗਿਆ।
ਜਿਹੜੀਆਂ ਫੋਟੋਆਂ ਤਾਂ ਖਿੱਚੀਆਂ ਬਸ ਉਹੀ ਕੰਮ ਆਏ ਹਨ।
ਬਾਈ ਕਹਿੰਦਾ ਸਾਰਿਆਂ ਦੀ ਉਂਗਲ ਆਈ ਆ। ਹਾਂਜੀ
ਅੱਛਾ, ਪਾਣੀ ਪਾਣੀ ਕੈਚ ਕਰ ਲਓ।
ਹਾਂ ਬਾਈ ਜੀ, ਧਿਆਨ ਨਾਲ ਇੱਥੋਂ ਥੋੜਾ ਜਿਹਾ।
ਛੱਡ ਦੇ, ਮਾਰ ਦੇ।
ਲੈਫਟ ਪੈਰ।
Left hand, don't look left side.
ਹਾਂ,
No.
no need help, it's okay bro.
Here.
Yeah, it's okay now.
ਸਿੱਧਾ ਸੱਜੇ ਪਾਸੇ ਨਹੀਂ ਦੇਖਣਾ।
ਫਲਾਈ ਫਿਰਦਾ, ਫਲਾਈ ਫਿਰਦਾ।
ਨਾ ਨਾ, ਉਦੋਂ ਪਹਿਲਾਂ ਜਦੋਂ ਤੁਸੀਂ ਫੜਾਇਆ ਉਦੋਂ ਹੀ ਸਵਿਚ ਆਫ ਸੀ।
Very nice.
Thank you.
Asante sana.
ਕਰਿਓ।
Only.
1 minute please, please do.
ਚਲੋ ਵੇਕਾ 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 1 ਮਿੰਟ।
1 minute.
ਜੋਤ ਬਟੂਆ ਲੈ ਕੇ ਕੱਢ ਕੇ।
ਨਹੀਂ ਨਹੀਂ, ਮੈਂ ਦੇਣਾ ਹੈਗੀ।
ਹੈਗੇ ਹੈ ਨਹੀਂ।
Thank you. Asante, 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 asante.
Asante asante. Very nice, very nice.
Good.
Goja.
Again. Happy New Year, Happy New Year.
Asante sana.
Karibu.
ਬਾਈ ਨੇ ਦੇਤੇ
ਜੰਗਲਾਂ 'ਚ ਮੰਗਲ ਲਾਏ ਹੋਏ ਆ, ਇੱਥੇ ਬਹੁਤ ਸਾਰੇ ਪਰਿਵਾਰ ਆ ਕੇ ਬੈਠੇ ਆ। ਪਿਕਨਿਕ ਵਾਲਾ ਮਾਹੌਲ ਹੈ ਇਹ। ਸਾਰੇ ਇੱਥੇ ਬਹਿ ਕੇ ਆਪਦਾ ਨਵੇਂ ਸਾਲ ਦਾ ਇੰਜੋਏ ਚੱਲ ਰਿਹਾ। Thank you ਵੀਰੇ।
ਹਾਂਜੀ।
ਆਹ ਨਿੱਕੇ ਨਿੱਕੇ ਨਿਆਣੇ ਆ, ਇਹ ਵੰਡਦੇ ਆ ਕੁਛ ਨਾ ਕੁਛ। ਉਧਰ ਕੁਛ ਬੀਬੀਆਂ ਨੇ, ਉਹ ਖਾਣ ਪੀਣ ਦਾ ਸਮਾਨ ਬਣਾ ਰਹੀਆਂ। ਤੇ ਇੱਕ ਵੱਡਾ ਸਾਰਾ ਪੱਥਰ ਆ, ਇਹਨੂੰ ਗੋਲ ਮੇਜ਼ ਵਾਂਗੂ ਵਰਤਿਆ ਤੇ ਇਹਦੇ ਆਲੇ ਦੁਆਲੇ ਆਹ ਪੱਥਰ ਪਏ ਨੇ ਤੇ ਇਹਨਾਂ ਪੱਥਰਾਂ ਤੇ ਕੁਰਸੀਆਂ ਵਾਲਾ ਕੰਮ ਲਿਆ ਜਾਂਦਾ, ਲੇਟੇ ਕੀਟੀ।
ਕਿੱਟੀਆਂ ਕੁੱਟੀਆਂ ਹੋਰ ਹੈ ਨਹੀਂ।
ਚਾਚਾ ਜੀ,
ਇੱਥੇ ਹੀ ਚੱਲਾਂ। ਆ ਜਾ ਜੋਤੇ।
ਚਿਣ ਚਿਣ ਕੇ ਟਿਕਣੀਆਂ ਚਾਹੀਦੀਆਂ, ਚਿਣ ਚਿਣ ਕੇ।
ਘਰੇ ਬਣਾਏ ਸਾਰਾ ਵੀਰੇ?
ਸਭ ਘਰੇ।
ਕਿਆ ਬਾਤ ਹੈ ਯਾਰ।
ਭਾਈ, ਤੁਸੀਂ ਘੁੰਮੇ ਆ ਕੀਨੀਆ ਕਾਫੀ।
ਹਾਂ।
ਇਹ ਤਾਂ ਤੁਸੀਂ ਜ਼ਿਆਦਾਤਰ ਦੇਖਿਆ ਹੋਊਗਾ, ਜਿਹੜੀਆਂ ਆਪਣੀਆਂ ਮਾਤਾਵਾਂ ਆ ਜਾਂ ਭੈਣਾਂ ਆ, ਉਹ ਸਾਰੀਆਂ ਚੀਜ਼ਾਂ ਘਰੇ ਵਧੀਆ ਬਣਾਉਂਦੀਆਂ ਭਾਜੀ। ਮਾਰਕੀਟ ਨਾਲੋਂ ਵਧੀਆ ਚੀਜ਼ ਮਿਲ ਜਾਂਦੀ ਭਾਜੀ ਘਰੇ।
ਗੱਚਕ ਮੈਂ ਦੀਵਾਲੀ ਵੇਲੇ ਦੇਖਿਆ, ਸਾਰੀਆਂ ਮਠਿਆਈਆਂ ਘਰੇ ਬਣਾਈਆਂ।
ਘਰੇ ਬਣਦਾ ਸਾਰਾ ਕੁਝ
ਘਰੇ ਭਾਜੀ।
ਸਾਰਾ ਕੁਝ।
ਘਰੇ ਹੀ ਬਣਦਾ ਸਾਰਾ ਕੁਝ।
ਆਪਣੇ ਦੁਬਈ ਵੀ ਤੇ ਇੱਥੇ ਵੀ।
ਆ ਛੋਟੇ ਵੀਰ, ਦੇਈਂ ਆਹ ਨੈਪਕਿਨ ਜਾ।
ਪੋਲੇ ਪੋਲੇ ਪੋਲੇ।
ਪੋਲੇ ਪੋਲੇ ਸਾਹਿਬ।
ਦੇਖ ਲਓ ਜੇ ਕਿਸੇ ਦੀ ਕੁਰਸੀ ਖਰਸੀ ਹਿਲਦੀ ਤਾਂ ਸੈੱਟ ਕਰਦੀ ਹੈ, ਕੁਰਸੀ ਜਾਂ ਸੱਟੇ।
ਸਾਰਾ ਕੁਝ।
ਖਾਵਾਂਗੇ, ਖਾਣਾ ਬਣਦਾ ਯਾਰ।
ਹੋ ਗਿਆ, ਬਸ ਆ ਗਿਆ, ਆ ਗਿਆ, ਕੋਈ ਗੱਲ ਨਹੀਂ।
ਸਿੰਘ ਸਾਹਿਬ ਦੀ ਗ੍ਰੇਟ, ਤੁਸੀਂ ਕੀ ਬਣਾ ਰਹੇ ਹੋ?
ਚਿੱਲੀ ਪਨੀਰ।
ਅੱਛਾ, ਕੀ ਬਾਤ ਹੈ। ਕਹਿੰਦੇ ਕੋਹਾਂ ਦੇ ਕੁੱਕ ਬੈਠੇ ਨੇ, ਹੈਂ।
ਦੁਨੀਆ 'ਚ ਕੁੱਕ ਦਾ ਵਾਧੂ।
ਹਾਂ, ਕਰੋਗਾ ਕਰਦੇ ਆ ਨਾ ਸਾਰੇ ਜਣੇ, ਤਾਂ ਕਰਕੇ ਕੁੱਕ ਸੁੱਖ ਨਾਲ ਬਥੇਰੇ ਇੱਥੇ।
ਸਿੱਖ ਜਿਹੜੇ ਆ, ਸਰਦਾਰ ਆ, ਲੜਨ ਦੇ ਬੜੇ ਤੇਜ਼ ਨੇ, ਲੰਗਰ ਬਣਾਉਣ ਦੇ ਬੜੇ ਤੇਜ਼ ਨੇ। ਤੇ ਮਹਾਰਾਜ ਨੇ ਇੰਨੀ ਬਖਸ਼ਿਸ਼ ਖੂਨ ਚ ਦਿੱਤੀ ਆ ਸਾਰਿਆਂ ਨੂੰ ਕਿ ਕੋਈ ਵੀ ਕੰਮ ਹੋਏ, ਕਿਸੇ ਕੰਮ ਨੂੰ ਪਿੱਛੇ ਨਹੀਂ ਹਟਦੇ।
ਠੀਕ ਹੈ।
ਓਏ ਫਤਿਹ।
ਨਹੀਂ।
ਐਂ ਕਰ ਦੇ।
ਮੂਡ ਨਹੀਂ ਹੈਗਾ ਹਲੇ।
ਦੱਸ ਯਾਰ।
This is my friend.
I know this is your brother.
Hey brother, Happy New Year.
Happy New Year to you.
Happy New Year, boss.
Ah, Happy New Year, my friend.
This is my friend.
This is your friend?
Come from India.
Oh, from India.
Yeah, with bicycle.
Oh, okay.
Bicycling. Yeah.
Please welcome to Odili.
Yeah, thank you, brother. Thank you.
Thank you.
Your home is a viewpoint.
It's a viewpoint.
So let's go to there and we want to see airport from your home.
Just
Karibu.
Yeah, asante sana.
ਇਹ ਬੇਲੀ ਦਾ ਘਰ ਉੱਚੀ ਥਾਂ ਤੇ ਆ ਤੇ ਇਹ ਵੀਰ ਆਪਣੇ ਬੇਲੀਆਂ ਦਾ ਮਿੱਤਰ ਆ। ਇਹਦੇ ਘਰ ਤੋਂ ਖੜ ਕੇ ਆਪਾਂ ਨੂੰ ਦੂਰ ਤੱਕ ਸਾਰਾ ਝਾਕਾ ਬਾਕਾ ਦਿਸੂਗਾ। ਤੇ ਦਿਸਣਾ ਕੀ ਆ, ਏਅਰਪੋਰਟ, ਉਹ ਝੀਲ ਵਿਕਟੋਰੀਆ ਵੀ ਦਿਸਦੀ ਆ ਹਨਾ?
ਸਾਰਾ ਕੁਝ ਦੀਦਾ ਭਾਜੀ, ਟਾਊਨ ਵੀ ਦੀਦਾ।
ਟਾਊਨ ਵੀ ਦਿਸਦਾ। ਥਾਂ ਕਰਕੇ ਥੋੜਾ ਜਿਹਾ ਠੰਡਾ ਵੀ ਆ ਮੌਸਮ ਇਹ।
ਹਾਂਜੀ।
ਇੱਥੇ ਆ ਕੇ ਤੁਸੀਂ ਕਰੋਗਾ ਕਰਦੇ ਹੁੰਦੇ ਸੀ?
ਜੀ ਭਾਜੀ।
ਥਾਂ ਹੀ ਸੋਹਣੀ ਆ ਬਾਬਾ, ਵਾਹ ਯਾਰ। ਇਹਦਾ ਨਾਂ ਕੀ ਬੇਲੀ ਦਾ?
ਇਹ ਬੇਲੀ ਦਾ ਨਾਂ ਓਲਾਗੋ।
ਓਲਾਗੋ। Olago, this is a beautiful view, bro.
Yeah, it's a very beautiful scenery.
This is beautiful, same like Kenyan people. ਆਪਾਂ ਜਦੋਂ ਇਹ ਸੋਹਣੇ ਯਾਰ ਦੇ ਵਿਊ ਪੁਆਇੰਟ ਤੇ ਆਉਣੇ ਤਾਂ ਸਾਹਮਣੇ ਆਪਾਂ ਨੂੰ ਕੀ ਦਿਸਦਾ? ਬਹੁਤ ਵੱਡੀ ਵਿਕਟੋਰੀਆ ਝੀਲ ਦਿਸਦੀ ਹੈ। ਸਭ ਤੋਂ ਪਹਿਲਾਂ ਤਾਂ ਵਿਕਟੋਰੀਆ ਝੀਲ, ਹਰੇ ਭਰੇ ਪਹਾੜ ਤੇ ਇਧਰਲੇ ਪਾਸੇ ਵਸਿਆ ਹੋਇਆ ਸ਼ਹਿਰ kisumu, ਬੱਦਲ, ਵਿਊ ਸਾਸਾ ਕਰੀਬੂ। ਜੀ ਆਇਆਂ ਨੂੰ brother, this is a really a beautiful place, good place. ਬਹੁਤ ਸੋਹਣਾ ਝਾਕਾ ਬਣਦਾ। ਤੇ ਆਓ ਸਾਹਮਣੇ ਜਿਹੜਾ ਇਧਰਲੇ ਪਾਸੇ ਏਅਰਪੋਰਟ ਆ ਬਾਬਾ ਜੀ, ਉਹੀ ਹੈ ਨਾ ਏਅਰਪੋਰਟ?
ਏਅਰਪੋਰਟ, ਹਾਂਜੀ ਭਾਜੀ।
ਇਹ ਆਓ ਸੀ।
ਵੈਸੇ ਭਾਜੀ ਉਹਦਾ ਪੋਰਟ ਤੇ ਆ ਨਾ ਜਿਹੜਾ ਆਪਣੇ ਪੋਰਟ ਵੀ ਆ, ਜਿਹੜੇ ਟੰਜ਼ਾਨੀਆ ਨੂੰ ਜਾਂ ਯੁਗਾਂਡਾ ਨੂੰ ਸ਼ਿਪ ਚੱਲਦੇ ਆ। ਤੇ ਆਇਲ ਦੇ ਟੈਂਕ ਵੀ ਇੱਥੇ ਆਉਂਦੇ ਭਾਜੀ, ਆਇਲ ਰਿਫਾਈਨਰੀ ਵੀ ਇੱਥੇ ਹੈਗੀ ਆ ਨਾ।
ਇੱਥੇ ਇਹਦੇ ਵਿੱਚ ਦੀ? ਅੱਛਾ।
ਹਾਂਜੀ।
ਅੱਛਾ, ਇਹਦੇ ਵਿੱਚ ਦੀ ਵਪਾਰ ਵੀ ਹੁੰਦਾ ਹੈ?
ਵਪਾਰ ਹੁੰਦਾ ਭਾਜੀ, ਹਾਂਜੀ, ਤਿੰਨਾਂ ਦੇਸ਼ਾਂ 'ਚ ਵਪਾਰ ਹੁੰਦਾ ਜੀ।
ਓਕੇ।
ਵੈਸੇ ਉਹ ਪੋਰਟ ਤੇ ਜਾਣ ਦੀ ਮਨਾਹੀ ਆ, ਕਿਉਂਕਿ ਅਸੀਂ ਕਈ ਵਾਰੀ ਪੋਰਟ ਤੇ ਗਏ ਆ, ਕਿਉਂਕਿ ਸਾਡੇ ਕੋਲ ਉਹਨਾਂ ਦਾ ਕੰਸਟਰਕਸ਼ਨ ਦਾ ਕੰਮ ਜਦੋਂ ਕਰਦੇ ਆ ਨਾ, ਉਹ ਪੂਰਾ ਕਰ ਲੈਂਦੇ ਆ। ਫਿਰ ਦਰਵਾਜ਼ੇ ਚੁਗਾਠਾਂ ਜਿੱਦਾਂ ਕਹਿ ਲਈਏ, ਉਹ ਕੰਮ ਆਪਣੇ ਕੋਲ ਹੁੰਦਾ। ਉਹ ਪੋਰਟ ਏਰੀਆ ਬਹੁਤ ਵੱਡਾ ਬਾਈ ਜੀ, ਅੰਦਰ ਉਹਦੇ ਪੂਰੀ ਪੂਰੀ ਟ੍ਰੇਨ ਚੱਲ ਜਾਂਦੀ ਹੈ। ਪਰ ਉੱਦਾਂ ਜੇ ਤੁਸੀਂ ਨਾਰਮਲ ਜਾਣਾ ਆ ਤੇ ਉੱਥੇ ਮਨਾਹੀ ਆ ਬਾਈ ਜੀ।
ਇਹਨਾਂ ਪਹਾੜਾਂ 'ਚ ਘੁੰਮਦੇ ਫਿਰਦੇ ਇੱਕ ਆਹ ਥਾਂ ਤੇ ਅਸੀਂ ਲੰਘੇ ਜਾਂਦੇ ਸੀ ਤਾਂ ਸਾਹਮਣੇ ਦੇ ਘਰ ਨੇ ਧਿਆਨ ਖਿੱਚਿਆ। ਘਰ ਬੜੀ ਸ਼ਾਨਦਾਰ ਜਗ੍ਹਾ ਤੇ ਹੈ। ਇਹਦੇ ਨਾਲ ਨਦੀ ਲੰਘਦੀ ਹੈ ਤੇ ਦੋ ਪਹਾੜਾਂ ਦੀ ਬੁੱਕਲ ਦੇ ਵਿੱਚ ਹੈ ਇਹ। ਇਹਦੀ ਕੋਈ ਪਾਸੇ ਵਾਲ ਨਹੀਂ ਕੀਤੀ ਹੋਈ, ਬਾਉਂਡਰੀ ਵਾਲ। ਸੋਹਣਾ ਲੱਗ ਰਿਹਾ ਹੈ।
ਅੰਗਰੇਜ਼ੀ ਕੈਲੰਡਰ ਮੁਤਾਬਕ ਨਵਾਂ ਵਰ੍ਹਾ ਚੜ੍ਹਿਆ ਅਤੇ ਨਵੇਂ ਵਰ੍ਹੇ ਨੂੰ ਇਹ ਦੇਸ਼ ਦੇ ਲੋਕ ਬਹੁਤ ਚਾਅ ਕੇ ਮਨਾਉਂਦੇ ਆ। ਚਰਚ ਨੂੰ ਮੰਨਦੇ ਆ ਅਤੇ ਉਹ ਵੀ ਇੱਕ ਵੱਡਾ ਪ੍ਰਭਾਵ ਆ। ਇਹੋ ਜਿਹੇ ਤਿਉਹਾਰਾਂ, ਇਹ ਦਿਨਾਂ ਨੂੰ ਵੱਡੇ ਪੱਧਰ 'ਤੇ ਇਹ ਦੇਸ਼ 'ਚ ਮਨਾਇਆ ਜਾਂਦਾ। ਸਾਰਾ ਦਿਨ ਅਸੀਂ ਘੁੰਮੇ, ਸ਼ਹਿਰ ਦੀਆਂ ਅੱਡ ਅੱਡ ਥਾਵਾਂ ਦੇਖੀਆਂ ਅਤੇ ਕੁਛ ਇਹੋ ਜਿਹੀਆਂ ਥਾਵਾਂ ਸੀ ਜਿੱਥੇ ਬਹੁਤ ਭੀੜ ਆ। ਅਤੇ ਆਹ ਸਾਹਮਣੇ ਆ ਵਿਕਟੋਰੀਆ ਝੀਲ। ਵਿਕਟੋਰੀਆ ਝੀਲ ਤੇਜ਼ ਹਵਾਵਾਂ ਕਰਕੇ ਇੱਕ ਬੀਚ ਵਾਲਾ ਕੰਮ ਜਿਹਾ ਬਣ ਜਾਂਦਾ, ਤੇਜ਼ ਛੱਲਾਂ ਆ ਕੇ ਵੱਜਦੀਆਂ ਨੇ। ਇੱਥੇ ਬੋਟਿੰਗ ਹੁੰਦੀ ਆ, ਲੋਕਾਂ ਦਾ ਬਹਿਣ ਉੱਠਣ ਚਿੱਲ ਕਰਨ ਦਾ ਮਾਹੌਲ ਹੁੰਦਾ। ਅਤੇ ਜਿਹੜੇ ਇੱਥੋਂ ਦੇ ਲੋਕ ਨੇ, ਇਹਨਾਂ ਦਾ ਹਿਸਾਬ ਵੀ ਸਿੱਧਾ ਇਹੋ ਜਿਹਾ, ਕਮਾ ਲਿਆ ਅਤੇ ਖਾ ਲਿਆ, ਵੀਕਐਂਡ ਤੱਕ ਨਿਬੇੜ ਦਿੰਦੇ ਆ। ਇਹ ਅੰਗਰੇਜ਼ਾਂ ਵਾਲਾ ਲਿਵਿੰਗ ਸਟਾਈਲ ਥੋੜ੍ਹਾ ਜਿਹਾ ਰੱਖਦੇ ਆ। ਆਪਣੇ ਮੁਲਕ ਵਾਲੇ ਲੋਕਾਂ ਵਾਂਗੂ ਸੇਵਿੰਗ ਨਹੀਂ ਕਰਦੇ ਬਹੁਤੀ। ਇਹ ਗੁਰਛਰਲੇ ਉਡਾ ਦਿੰਦੇ ਜਿਹੜੇ ਇਕੱਠੇ ਹੁੰਦੇ ਚਾਰ ਪੈਸੇ ਜੇਬ 'ਚ, ਉਹ ਇਹੋ ਜਿਹੇ ਪੱਬਾਂ ਕਲੱਬਾਂ 'ਤੇ ਚਲਾਉਂਦੇ ਆ। ਇੱਕ ਚੀਜ਼ ਮੈਨੂੰ ਜਿਹੜੀ ਹੋਰ ਸੋਹਣੀ ਲੱਗਦੀ ਹੈ ਇਹਨਾਂ ਲੋਕਾਂ ਦੀ ਕਿ ਸ਼ਰਾਬ ਤਾਂ ਚੱਲ ਪੀਂਦੇ ਨੇ, ਉਹ ਮਾੜੀ ਗੱਲ, ਉਹ ਤਾਂ ਸੋਹਣੀ ਲੱਗਣ ਵਾਲੀ ਗੱਲ ਵੀ ਨਹੀਂ, ਪਰ ਜਿਹੜਾ ਹੋਰ ਨਸ਼ਾ ਹੁੰਦਾ ਜਿਹਦੇ 'ਚ ਕੋਈ ਗੁਟਕਾ, ਪਾਨ, ਤੰਬਾਕੂ ਉਹ ਨਹੀਂ ਹੁੰਦਾ, ਜਾਂ ਵੱਧ ਤੋਂ ਵੱਧ ਇੱਕ ਦੂਜਾ ਨਸ਼ਾ ਕਰਦੇ ਹੁੰਦੇ ਨੇ ਭੰਗ ਦਾ। ਮੈਡੀਕਲ ਨਸ਼ੇ ਜੋਗਰਾ ਪੈਸਾ ਜਾਂ ਮੈਡੀਕਲ ਨਸ਼ਾ ਇਹਨਾਂ ਦੇਸ਼ਾਂ ਦੇ ਵਿੱਚ ਨਹੀਂ ਪਹੁੰਚਿਆ। ਇਹ ਸਾਰਾ ਝਾਕਾ ਬਾਕਾ ਜਿਹੜਾ ਇਸ ਵੇਲੇ ਆਪਾਂ ਦੇਖ ਰਹੇ ਹਾਂ, ਇਹ ਮੈਂ ਵਾਇਸ ਓਵਰ ਕੀਤਾ। ਕਾਰਨ ਇਹ ਹੈ ਕਿ ਜਦੋਂ ਇਹ ਵੀਡੀਓ ਬਣਾ ਰਹੇ ਤੇ ਪਿੱਛੇ ਬਹੁਤ ਉੱਚੀ ਮਿਊਜ਼ਿਕ ਵੱਜਦਾ ਸੀ ਇਹ ਥਾਂ 'ਤੇ।
Happy New Year, guys!
ਕੰਮ ਸੈੱਟ ਆ ਪੂਰਾ ਬਾਈ।
ਹਾਂ।
ਕਾਂਟੋ ਫੁੱਲਾਂ ਦੇ ਆ।
ਚਲੋ ਚੱਲੀਏ ਫਿਰ।
ਕਾਂਟੋ ਫੁੱਲਾਂ ਦੇ ਆ।
ਚਲੋ, let's go bro, let's go. ਤੁਸੀਂ ਇੱਥੇ ਰਹਿੰਦੇ ਹੋ?
ਹਾਂਜੀ, ਮੈਂ ਇੱਥੇ ਹਾਂ।
ਇਹ ਆਪਣੇ ਗਵਾਂਢੀ ਨੇ ਬਾਈ ਜੀ।
ਠੀਕ ਹੈ ਜੀ।
ਜੀ।
ਆਪਾਂ ਗੁਰਦੁਆਰਾ ਸਾਹਿਬ ਮਿਲੇ ਸੀ ਬਾਪੂ ਜੀ?
ਹਾਂਜੀ, ਮਿਲੇ ਸੀ ਉਧਰ ਵੀ ਮਿਲੇ ਸੀ, ਇੱਧਰ ਵੀ ਮਿਲੇ ਸੀ।
ਹਾਂਜੀ, ਦੋਵੇਂ ਪਾਸੇ ਮਿਲੇ।
ਹਾਂਜੀ।
ਅੱਜ ਤਾਂ ਨਹੀਂ ਕੋਈ ਸਮਾਗਮ ਹੈਗਾ ਗੁਰਦੁਆਰਾ ਸਾਹਿਬ?
ਨਹੀਂ, ਅੱਜ ਤਾਂ ਕੁਛ ਨਹੀਂ।
31 ਦੀ ਰਾਤ ਨੂੰ।
ਆ ਜਾਓ, ਮਿਲ ਲਓ, ਉਦੋਂ ਕਹਿੰਦੇ ਸੀ ਮਿਲਣਾ ਆ।
ਹੁਣ ਸੈਟਰਡੇ ਹੋਊਗਾ ਉਧਰ, ਐਤਵਾਰ ਨੂੰ ਇੱਧਰ ਹੋਊਗਾ।
ਠੀਕ ਹੈ।
ਮੈਂ ਕਿਹਾ ਉਦੋਂ ਕਹਿੰਦੇ ਸੀ ਮਿਲਣਾ।
ਉਹੀ ਆ ਵੀ ਉੱਧਰ ਚਲ ਜਾਂਦੀ, ਉੱਧਰ ਚਲ ਜਾਂਦੀ।
ਹਾਂਜੀ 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 ਉਹੀ।
ਪਾਣੀ ਪਿਆ ਆਪਣੇ ਕੋਲ ਪੀਣ ਵਾਲਾ? ਤੁਸੀਂ ਕਿਹੜੀ ਜਗ੍ਹਾ ਤੋਂ? ਠੀਕ ਹੋ?
ਸਫਰ ਠੀਕ ਰਿਹਾ?
ਹਾਂਜੀ, ਬਹੁਤ ਵਧੀਆ। ਤੁਸੀਂ ਕਿੱਥੋਂ ਭੈਣੇ?
ਅਸੀਂ ਪਾਕਿਸਤਾਨ ਤੋਂ।
ਪਾਕਿਸਤਾਨ ਕਿੱਥੋਂ?
ਫੈਸਲਾਬਾਦ ਤੋਂ।
ਫੈਸਲਾਬਾਦ ਤੋਂ ਜੀ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਚਲੋ।
ਆਜੋ, ਤੁਹਾਨੂੰ ਚਾਹ ਪਾਣੀ ਪੁੱਛੀਏ ਕੋਈ।
ਪੁੱਛੋ ਨਾ ਭੈਣੇ, ਜਾਂ ਤਾਂ ਪਿਆਈ ਦਿਓ।
ਆਜੋ, ਆਜੋ।
ਉਹਦਾ ਰੋਡ ਵੀ ਆ।
ਆਜੋ, ਚਾਹ ਚੂਹ ਪੀਓ, ਪੀ ਲਓ ਚਾਹ।
ਚਲੋ ਪੀਨੇ ਆ ਜੀ।
ਆਜੋ ਥੱਲੇ ਆਜੋ, ਉਧਰ ਹੀ ਉਹ ਆਜੋ, ਥੱਲੇ ਆਜੋ ਭਾਈ, ਉਧਰ ਹੀ ਆਜੋ, ਆਜੋ, ਆਪਾਂ ਸਾਰੇ ਇਕੱਠੇ ਇੱਕ ਪਾਸੇ ਚੱਲੀਏ।
ਅੱਜ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਰੁਕਿਆ ਹੋਇਆ kisumu ਦੇ ਵਿੱਚ, ਤੇ ਮੈਨੂੰ ਥੋੜ੍ਹਾ ਜਿਹਾ ਬੁਖਾਰ ਹੈ 2-3 ਦਿਨਾਂ ਤੋਂ ਲਗਾਤਾਰ। ਮੈਂ ਗੋਲੀ ਲੈ ਲੈਂਦਾ, ਬੁਖਾਰ ਉਤਰ ਜਾਂਦਾ। ਗੁਰਦੁਆਰਾ ਸਾਹਿਬ ਦੀ ਡਿਸਪੈਂਸਰੀ ਆ, ਸਵੇਰੇ ਉੱਥੇ ਮਾੜਾ ਜਿਹਾ ਖੂਨ ਕਢਾ ਕੇ ਚੈੱਕ ਕਰਾ ਕੇ ਦੇਖਾਂ ਵੀ ਕੀ ਚੱਕਰ ਆ। ਕੋਈ ਹੋ ਜਾਂਦਾ ਮਾੜੀ ਮੋਟੀ ਬਾਅਦ ਘਾਟ, ਇਨਫੈਕਸ਼ਨ ਇਨਫੁਕਸ਼ਨ, ਕਿਉਂਕਿ ਮੇਰਾ ਕਲਾਈਮੇਟ ਹਰ ਦਿਨ ਚੇਂਜ ਹੁੰਦਾ ਰਹਿੰਦਾ। ਕਦੇ ਮੈਂ ਪਹਾੜ ਚੜ੍ਹ ਜਾਂਦਾ 3000 ਮੀਟਰ 'ਤੇ ਰਾਤ, ਕਦੇ ਮੇਰੀ ਰਾਤ 800 ਮੀਟਰ 'ਤੇ ਲੱਗਦੀ ਆ। ਇੱਥੇ ਝੀਲ ਆ ਨੇੜੇ ਵਿਕਟੋਰੀਆ, ਉਹਦੇ ਕਰਕੇ ਇੱਥੇ ਹੁਮਸ ਹੈ ਇੱਥੋਂ ਦੀ ਹਵਾ ਦੇ ਵਿੱਚ।
ਕੋਈ ਨਾ ਕੋਈ ਕਾਰਨ ਬਣਦਾ। ਊਂ ਵੀ ਬੰਦੇ ਨੂੰ ਕਦੇ 2 ਮਹੀਨਿਆਂ, 3 ਮਹੀਨਿਆਂ ਬਾਅਦ ਮਾੜਾ ਮੋਟਾ ਬੁਖਾਰ ਚੜ੍ਹਦਾ ਹੀ ਹੁੰਦਾ, ਉਹੋ ਜਿਹਾ ਹੀ ਆ। ਕੱਲ੍ਹ ਨੂੰ ਇਹਨੂੰ ਚੈੱਕ ਕਰਾਉਣਾ ਮੈਂ, ਚੈੱਕ ਕਰਾ ਕੇ ਮਾੜਾ ਮੋਟਾ ਆਰਾਮ ਕਰਕੇ ਤੰਦਰੁਸਤ ਹੋ ਕੇ ਫਿਰ ਮੈਂ ਯੁਗਾਂਡਾ ਵੱਲ ਨੂੰ ਵਧੂੰਗਾ। ਅਤੇ ਅੱਜ ਜਿਹੜੇ ਪੱਥਰ ਪੁੱਥਰ ਦੇਖਿਆ ਤੁਸੀਂ, ਵੀਡੀਓ ਦੇਖੀ ਹੈ, ਬਹੁਤ ਸੋਹਣਾ ਨਜ਼ਾਰਾ ਸੀਗਾ ਇੱਥੋਂ ਦਾ। ਜਿੱਥੇ ਵੀ ਜਾਂਦਾ, ਜਿਹੜੇ ਉੱਥੇ ਮਿੱਤਰ ਬੇਲੀ ਰਹਿੰਦੇ ਹੁੰਦੇ ਨੇ, ਉਹ ਥਾਵਾਂ ਦੇ ਜਾਣੂ ਹੁੰਦੇ ਆ ਅਤੇ ਉਹਨਾਂ ਦੀ ਮਦਦ ਮੈਨੂੰ ਮਿਲਦੀ ਆ, ਮੈਂ ਉਹਨਾਂ ਦੇ ਨਾਲ ਸਾਰਾ ਕੁਛ ਘੁੰਮ ਲੈਂਦਾ। ਮਿਲਦੇ ਹਾਂ ਆਪਾਂ ਕੱਲ੍ਹ ਦੀ ਵੀਡੀਓ 'ਚ, ਕੱਲ੍ਹ ਦੇ ਸਫ਼ਰ ਨਾਲ ਜੁੜੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਸਭ ਤੋਂ ਵੱਡਾ ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ। ਅੱਜ ਆਪਣੇ ਚੈਨਲ 'ਤੇ ਲਗਭਗ, ਲਗਭਗ ਨਹੀਂ, ਚੈਨਲ 'ਤੇ 2 ਲੱਖ ਬੰਦਾ ਜੁੜ ਚੁੱਕਿਆ, 2 ਲੱਖ ਸਬਸਕ੍ਰਾਈਬਰ ਹੋ ਗਏ। ਅਤੇ ਇਸ ਗੱਲ ਲਈ ਮੈਂ ਤੁਹਾਡਾ ਸਾਰੇ ਭੈਣਾਂ ਭਰਾਵਾਂ ਬਜ਼ੁਰਗਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਮਾਂ ਦਿੰਦੇ ਹੋ, ਦੇਖਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਅਤੇ ਤੁਹਾਡੇ ਬਹੁਤ ਸਾਰੇ ਸੁਨੇਹੇ, ਮੈਸੇਜ, ਕਮੈਂਟ ਮੈਂ ਪੜ੍ਹਦਾ ਰਹਿੰਦਾ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਲਾਈਕ ਜ਼ਰੂਰ ਕਰਿਓ। ਵਾਹਿਗੁਰੂ।